ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਰਾਧੇ। ਠਾਕੁਰ ਜੀ ਕਾ ਆਸ਼ੀਰਵਾਦ ਸਦਾ ਸਭ ਪਰ ਬਣਾ ਰਹੇ, ਬਾਂਕੇ ਬਿਹਾਰੀ ਕਿਰਪਾ ਸਦਾ ਸਭ ਪਰ ਬਣੀ ਰਹੇ। ਦੋਸਤੋ, ਮੈਂ ਤੁਹਾਡਾ ਆਪਣਾ ਹਿੰਦੂ ਜੱਟ ਸ਼ੇਰ Amit Arora. ਦੋਸਤੋ, ਤੁਸੀਂ ਕਹਿੰਦੇ ਹੋ ਕਿ ਫਿਲਮ ਦਾ ਬੜਾ ਹੀ Amit Arora ਕੰਗਨਾ ਦੀ ਫਿਲਮ ਆ ਰਹੀ ਸੀ, ਬੜੀ ਹੀ ਮੈਂ ਕਹਿੰਦਾ Amit Arora ਉਹਦੀ ਸਪੋਰਟ ਕਰ ਰਿਹਾ ਕੰਗਨਾ ਦੀ। ਔਰ ਦੋਸਤੋ, ਤੁਸੀਂ ਪਿਛਲੇ ਦਿਨੀ ਬਹੁਤ ਜ਼ਿਆਦਾ ਤੁਸੀਂ ਇੱਕ ਚੀਜ਼ ਦੇਖੀ ਹੋਊਗੀ, ਤੁਸੀਂ ਵਾਇਰਲ ਵੀ ਫੋਟੋਆਂ ਦੇਖੀਆਂ ਹੋਣਗੀਆਂ ਕੰਗਨਾ ਦੇ ਨਾਲ, ਕਿ ਇੱਕ ਦੇਸ਼ ਭਗਤ ਕੰਗਨਾ ਰਣੌਤ, ਜਿਹਦੀ ਮੈਂ ਸਪੋਰਟ ਕਰਦਾ ਪਿਆ ਵਾਂ, ਕਿਉਂਕਿ ਉਹ ਦੇਸ਼ ਭਗਤ ਹੈ, ਮੈਂਬਰ ਆਫ ਪਾਰਲੀਮੈਂਟ ਹੈ। ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਸ਼ਾਹਕੋਟ, ਸ਼ਾਹਕੋਟ ਫਿਲਮ। ਦੋਸਤੋ, ਇਹ ਫਿਲਮ ਆਪਾਂ ਬੈਨ ਕਰਾਣੀ ਹੈ। ਸਾਰਿਆਂ ਨਾਲੋਂ ਪਹਿਲਾਂ ਹਿੰਦੂ ਜੱਟ ਦੀ ਸ਼ੇਰ ਦੀ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਫਿਲਮ ਦਾ ਬਾਇਕਾਟ ਲਿਖੋ, ਤਾਂ ਕਿ ਇਹ ਗੁਰੂ ਰੰਧਾਵਾ ਜਿਹੜਾ, ਕੀ ਕਹਿੰਦੇ, ਜਿਹੜਾ ਗੁਰੂ ਰੰਧਾਵਾ ਇਹਦੇ ਵਿੱਚ ਹੀਰੋ ਹੈਗਾ, ਇਹਨੇ ਦੇਖੋ, ਇਹਦੇ ਵਿੱਚ ਹਿੰਦੁਸਤਾਨੀਆਂ ਦਾ ਖੂਨ ਤੇ ਹੋ ਨਹੀਂ ਸਕਦਾ, ਹਿੰਦੁਸਤਾਨੀਆਂ ਦਾ ਖੂਨ ਨਹੀਂ ਹੋ ਸਕਦਾ, ਜਿਹੜਾ ਚੰਦ ਪੈਸੇ ਕਮਾਉਣ ਲਈ ਦੇਖੋ ਕਿੱਦਾਂ ਵਾਹ ਵਾਹੀ ਕਿਹਦੀ ਕਰ ਰਿਹਾ, ਪਾਕਿਸਤਾਨ ਦੀ ਵਾਹ ਵਾਹੀ ਕਰ ਰਿਹਾ। ਮੈਂ ਦੇਸ਼ ਭਗਤ, ਮੇਰੇ ਦੇਸ਼ ਭਗਤ ਪੰਜਾਬੀ, ਮੇਰੇ ਦੇਸ਼ ਭਗਤ ਹਿੰਦੁਸਤਾਨੀ ਕਿੱਦਾਂ ਸਹਿਣਗੇ? ਦੋਸਤੋ, ਆਹ ਪੋਸਟਰ ਹੈ, ਇਹ ਪੋਸਟਰ ਕਢਾਓ ਸਾਰੇ, ਤੇ ਪੋਸਟਰ ਕਿੱਦਾਂ ਪਾੜਨਾ ਵੇ ਸ਼ਾਹਕੋਟ ਦਾ, ਏਦਾਂ ਦੇਖ ਲਓ, ਏਦਾਂ ਪਾੜਨਾ ਪੋਸਟਰ। ਔਰ ਆਪਾਂ ਵਿਰੋਧ ਕਰਨਾ ਹੈ, ਕਿਉਂਕਿ ਇਹ ਲੋਕਾਂ ਨੇ ਇੱਕ ਪੈਸੇ ਕਮਾਉਣ ਦਾ ਧੰਦਾ ਬਣਾਇਆ ਹੋਇਆ ਹੈ। ਖੂਨ ਖੌਲਦਾ ਹੈ ਸਾਡਾ। ਸਾਡੇ ਸੈਨਿਕ ਬੈਠੇ ਨੇ ਦੇਖੋ ਬਾਰਡਰਾਂ ਦੇ ਉੱਪਰ ਆਪਣੀ ਜਾਨ ਤੇ ਹਥੇਲੀ ਤੇ ਰੱਖ ਕੇ, ਔਰ ਆਪਾਂ ਲੋਕ ਹਿੰਦੁਸਤਾਨੀ ਪੰਜਾਬੀ, ਆਪਾਂ ਹਿੰਦੁਸਤਾਨੀ ਕਿੱਦਾਂ ਰਾਤੀ ਚੈਨ ਦੀ ਨੀਂਦ ਸੌਂਦੇ ਆ, ਔਰ ਇਹ ਚੰਦ ਪੈਸੇ ਕਮਾਉਣ ਲਈ ਆ ਜੋਕਰ ਦੇਖੋ ਕੀ ਕੰਮ ਕਰ ਰਹੇ ਨੇ, ਕਿਹਦੀ ਸ਼ੈ, ਕਿਹਦੀ ਪ੍ਰਮੋਸ਼ਨ ਕਰ ਰਹੇ ਨੇ। ਪਹਿਲਾਂ ਤੇ ਸੈਂਸਰ ਬੋਰਡ ਨੂੰ ਸ਼ਰਮ ਚਾਹੀਦੀ ਹੈ ਸਾਰਿਆਂ ਨਾਲੋਂ ਵੱਡੀ। ਜਿਹੜੀ ਫਿਲਮ ਪਾਸ ਕਰਨੀ ਚਾਹੀਦੀ ਹੈ ਕੰਗਨਾ ਰਣੌਤ ਦੀ, ਉਹ ਤੇ ਪਾਸ ਕੀਤੀ ਨਹੀਂ, ਔਰ ਦੇਖੋ ਸ਼ਾਹਕੋਟ ਨੂੰ ਹਰੀ ਝੰਡੀ ਦੇ ਰਹੇ ਨੇ। ਜਿਹੜੀ ਸਰਕਾਰਾਂ ਵੀ ਬੈਠੀਆਂ, ਇਹ ਸ਼ੈ ਮੈਨੂੰ ਲੱਗਦਾ ਉਹਨਾਂ ਦੀ ਲੱਗਦੀ ਸ਼ੈ ਹੈ ਕਿ ਦੇਖੋ ਹਿੰਦੁਸਤਾਨ 'ਚ ਆਪਾਂ ਰਹਿੰਦੇ ਹਾਂ, ਹਿੰਦੁਸਤਾਨ ਦਾ ਸਾਡੇ ਅੰਦਰ ਖੂਨ ਹੈ। ਔਰ ਮੈਂ ਕਹਿੰਦਾ ਕਿ ਗੁਰੂ ਰੰਧਾਵਾ ਵਰਗਾ ਸਿੰਗਰ ਇਹਦੇ ਪੂਰੇ ਪੰਜਾਬ ਦੇ ਵਿੱਚ Amit Arora ਕਹਿ ਰਿਹਾ ਕਿ ਜਿੰਨੇ ਵੀ ਸ਼ਿਵ ਸੈਨਿਕ ਹਿੰਦੂ ਸੰਗਠਨ ਵੱਧ ਤੋਂ ਵੱਧ ਇਹਦਾ ਮੂੰਹ ਕਾਲਾ ਕਰਨ, ਇਹਦੇ ਪੋਸਟਰ ਜਲਾਉਣ ਔਰ ਇਹਦੇ ਪੁਤਲੇ ਸਾੜਨ, ਤਾਂ ਕਿ ਆਪਾਂ ਵਿਰੋਧ ਕਰੀਏ ਔਰ ਆਪਾਂ ਇਹਦੀ ਫਿਲਮ ਪੰਜਾਬ ਨਹੀਂ ਪੂਰੇ ਹਿੰਦੁਸਤਾਨ 'ਚ ਲੱਗਣ ਨਹੀਂ ਦੇਣੀ, ਕਿਉਂਕਿ ਇਹਦੇ ਅੰਦਰ ਹਿੰਦੁਸਤਾਨ ਦਾ ਖੂਨ ਨਹੀਂ ਹੈ, ਪਾਕਿਸਤਾਨ ਦਾ ਖੂਨ ਹੈ। ਇਹਨਾਂ ਨੂੰ ਪਾਕਿਸਤਾਨ ਹੀ ਭੇਜਿਆ ਜਾਵੇ, ਹਿੰਦੁਸਤਾਨ 'ਚ ਰਹਿਣ ਦਾ ਇਹਨਾਂ ਦਾ ਕੋਈ ਹੱਕ ਨਹੀਂ ਹੈਗਾ। ਔਰ ਇਹ ਆਵਾਜ਼ ਦੋਸਤੋ ਇੰਨੀ ਬੁਲੰਦ ਕਰਨੀ ਹੈ ਤਾਂ ਕਿ ਇਹਨਾਂ ਦੇ ਵਿੱਚ, ਇਹਨਾਂ ਦੇ ਅੰਦਰ ਆਵਾਜ਼ ਸਾਡੀ ਜਾਣੀ ਚਾਹੀਦੀ ਹੈ, ਪਹੁੰਚਣੀ ਚਾਹੀਦੀ ਹੈ ਕਿ ਇਹ ਫਿਲਮ ਦਾ ਬਾਇਕਾਟ ਪੂਰਾ ਹਿੰਦੂ ਸਮਾਜ ਨਹੀਂ, ਹਿੰਦੁਸਤਾਨੀ ਕਰੇਗਾ। ਭਾਰਤ ਜਿਹੜਾ ਸੱਚਾ ਭਾਰਤੀ ਹੈ, ਉਹ ਇਹ ਫਿਲਮ ਦਾ ਬਾਇਕਾਟ ਕਰੇਗਾ ਔਰ ਵੱਧ ਤੋਂ ਵੱਧ ਵਿਰੋਧ ਕਰਾਂਗੇ, ਇਹ ਫਿਲਮ ਦਾ ਬਾਇਕਾਟ ਕਰਾਂਗੇ ਔਰ ਫਿਲਮ ਚੱਲਣ ਨਹੀਂ ਦਾਂਗੇ। ਦੋਸਤੋ, ਇੱਕ ਤਾਕਤ, ਇੱਕ ਮੁੱਠ ਹੋ ਕੇ ਆਪਣੀ ਤਾਕਤ ਦਿਖਾਣੀ ਹੈ ਔਰ ਇਸ ਫਿਲਮ ਦਾ ਵਿਰੋਧ ਕਰਨਾ ਹੈ ਔਰ ਆਪਾਂ ਪ੍ਰਣ ਕਰਨਾ ਹੈ ਕਿ ਇਹ ਫਿਲਮ ਲੱਗਣ ਨਹੀਂ ਦੇਣੀ। ਇਹ ਫਿਲਮ ਇਹਨੂੰ ਕਵੇ ਕਿ ਆਪਣੀ ਪਾਕਿਸਤਾਨ ਜਾ ਕੇ ਫਿਲਮ ਰਿਲੀਜ਼ ਕਰ ਔਰ ਆਪਣਾ ਪਾਕਿਸਤਾਨ ਰਹਿ ਔਰ ਆਪਣਾ ਪਹਿਲਾਂ ਜਾ ਕੇ DNA check ਕਰਾਵੇ ਕਿ ਇਹ ਪਾਕਿਸਤਾਨੀ ਹੈ ਜਾਂ ਹਿੰਦੁਸਤਾਨੀ ਹੈ, ਜਿਹੜਾ ਇਹ ਪਾਕਿਸਤਾਨ ਦੀ ਹਰ ਗੱਲ, ਹਰ ਗੱਲ ਪਾਕਿਸਤਾਨ ਬਾਰੇ ਬੋਲ ਰਿਹਾ ਹੈ। ਔਰ ਅਸੀਂ ਹਿੰਦੂ ਸਮਾਜ, ਪੂਰਾ ਭਾਰਤ, ਪੂਰਾ ਹਿੰਦੂ ਸਮਾਜ ਇਹਦਾ ਬਾਇਕਾਟ ਕਰਦੇ ਹਾਂ ਔਰ ਆਪਾਂ ਫਿਲਮ ਦਾ ਡਟ ਕੇ ਵਿਰੋਧ ਕਰਦੇ ਹਾਂ। ਜੈ ਸ਼੍ਰੀ ਕ੍ਰਿਸ਼ਨਾ।